ਮੱਖਣੋ, ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ ਬਲੱਡ ਗਰੁੱਪ ਕਿੰਨੇ ਤਰ੍ਹਾਂ ਦੇ ਹੁੰਦੇ ਨੇ, ਕਿਹੜਾ ਬਲੱਡ ਗਰੁੱਪ ਕਿੰਨੇ ਬਲੱਡ ਗਰੁੱਪਾਂ ਨੂੰ ਖੂਨ ਦੇ ਸਕਦਾ, ਮੈਚ ਹੋ ਕੇ ਖੂਨ ਦਿੱਤਾ ਜਾ ਸਕਦਾ। ਇਸ ਵੀਡੀਓ ਨੂੰ ਜ਼ਰੂਰ ਦੇਖੋ ਤਾਂ ਜੋ ਕੱਲ੍ਹ ਨੂੰ ਜੇਕਰ ਤੁਹਾਨੂੰ ਬਲੱਡ ਗਰੁੱਪ ਦੀ ਲੋੜ ਪਵੇ ਤਾਂ ਇਸ ਵੀਡੀਓ ਨੂੰ ਵੇਖ ਕੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਆਹ ਬਲੱਡ ਗਰੁੱਪ ਇੰਨੇ ਬਲੱਡ ਗਰੁੱਪਾਂ ਨੂੰ ਦੇ ਦਿੱਤਾ ਜਾ ਸਕਦਾ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤਾਂ ਦੋਸਤੋ, ਬਲੱਡ ਗਰੁੱਪ ਹੁੰਦੇ ਅੱਠ ਤਰ੍ਹਾਂ ਦੇ: O positive, O negative, A positive, A negative, B positive, B negative, AB positive ਤੇ AB negative। ਇਹ ਅੱਠ ਤਰ੍ਹਾਂ ਦੇ ਇੱਕ ਇਨਸਾਨ ਦੇ ਵਿੱਚ ਨਹੀਂ, ਅਲੱਗ-ਅਲੱਗ ਇਨਸਾਨਾਂ ਦੇ ਵਿੱਚ ਬਲੱਡ ਗਰੁੱਪ ਹੁੰਦੇ ਨੇ। ਤਾਂ ਦੋਸਤੋ, ਜੇਕਰ ਆਪਾਂ ਗੱਲ ਕਰੀਏ A positive the we A positive blood group ਕਿਹਨੂੰ ਕਿਹਨੂੰ ਦਿੱਤਾ ਜਾ ਸਕਦਾ, ਤੇ ਦੋਸਤੋ, ਵੀਡੀਓ ਨੂੰ ਲਾਸਟ ਤੱਕ ਦੇਖਿਆ ਜੇ। ਤਾਂ ਦੋਸਤੋ, A positive blood group ਇੱਕ ਤਾਂ ਦਿੱਤਾ ਜਾਂਦਾ A positive ਨੂੰ, ਤਾਂ ਇੱਕ ਦਿੱਤਾ ਜਾਂਦਾ AB positive ਨੂੰ। ਜੇਕਰ AB positive blood group ਦੀ ਲੋੜ ਆ ਤੇ AB positive ਨਹੀਂ ਮਿਲਦਾ ਤਾਂ ਤੁਸੀਂ A positive ਵਰਤ ਸਕਦੇ ਹੋ। ਦੂਜਾ A negative ਦੋਸਤੋ, ਇੱਕ ਤਾਂ ਦਿੱਤਾ ਜਾਂਦਾ A negative ਨੂੰ। ਇਹ ਦੋਸਤੋ ਚਾਰ ਤਰ੍ਹਾਂ ਦੇ ਬਲੱਡ ਗਰੁੱਪਾਂ ਨੂੰ ਦਿੱਤਾ ਜਾ ਸਕਦਾ: A negative, A positive, AB positive ਤੇ AB negative। A negative blood group ਚਾਰ ਤਰ੍ਹਾਂ ਦੇ ਗਰੁੱਪਾਂ ਨੂੰ ਦਿੱਤਾ ਜਾ ਸਕਦਾ। ਤੇ ਜਿਹੜਾ B positive ਆ ਦੋਸਤੋ, B positive B positive ਨੂੰ ਦਿੱਤਾ ਜਾ ਸਕਦਾ ਤੇ AB positive ਨੂੰ ਦਿੱਤਾ ਜਾ ਸਕਦਾ। ਠੀਕ ਹੈ ਨਾ ਜੀ? ਤਾਂ ਦੋਸਤੋ, ਜਿਹੜਾ B negative ਆ, B negative ਵੀ ਚਾਰ ਤਰ੍ਹਾਂ ਦੇ ਬਲੱਡ ਗਰੁੱਪਾਂ ਨੂੰ ਦਿੱਤਾ ਜਾ ਸਕਦਾ: B positive, AB positive, B negative ਤੇ AB negative, ਜੇਕਰ ਤੁਹਾਡੇ ਕੋਲੇ B negative ਆ। ਤੇ ਜੇਕਰ ਤੁਹਾਡੇ ਕੋਲੇ O positive ਆ, ਤਾਂ ਦੋਸਤੋ O positive, ਜਿੰਨੇ ਵੀ O positive, A positive, B positive, AB positive blood group ਨੇ, ਉਹਨਾਂ ਨੂੰ ਦਿੱਤਾ ਜਾ ਸਕਦਾ ਹੈ। ਤੇ ਦੋਸਤੋ, ਜੇਕਰ ਤੁਹਾਡੇ ਕੋਲ O negative ਆ, O negative ਸਾਰੇ ਬਲੱਡ ਗਰੁੱਪਾਂ ਨੂੰ ਚੜ੍ਹ ਜਾਂਦਾ ਜੀ। O positive ਨੂੰ, AB positive ਨੂੰ, B positive ਨੂੰ, AB positive ਨੂੰ, A negative, O negative ਨੂੰ, A negative ਨੂੰ ਤੇ ਬਾਕੀ ਸਾਰੇ ਗਰੁੱਪਾਂ ਨੂੰ ਹੋ ਜਾਂਦਾ। ਤੇ ਜਿਹੜਾ AB positive ਆ, AB positive ਸਿਰਫ AB positive ਨੂੰ ਹੀ ਦਿੱਤਾ ਜਾ ਸਕਦਾ। AB positive ਸਿਰਫ AB positive ਨੂੰ ਦਿੱਤਾ ਜਾ ਸਕਦਾ। ਤੇ ਦੋਸਤੋ, ਇਸ ਤਰੀਕੇ ਨਾਲ ਤੁਸੀਂ ਮੈਚ ਕਰ ਸਕਦੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਹਰ ਇੱਕ ਬੰਦੇ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਬਲੱਡ ਗਰੁੱਪ ਕਿਹੜੇ ਗਰੁੱਪਾਂ ਨੂੰ ਦਿੱਤਾ ਜਾ ਸਕਦਾ।